ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੂਜ਼ ਪਲਾਜ਼ੋ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੋ ਇੰਚ ਨੀਚੇ ਲੈਣਾ ਵਾ ਫੋਲਡਿੰਗ ਵਾਸਤੇ। ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਦੇਣਾ ਵਾ। ਹੁਣ ਆਪਾਂ ਇੱਥੋਂ ਲਵਾਂਗੇ ਲੈਂਥ, ਜਿੰਨੀ ਆਪਣੀ ਲੰਬਾਈ ਆ ਓਨਾ ਨਿਸ਼ਾਨ ਲਾ ਲੈਣਾ ਵਾ। ਇੱਕ ਨਿਸ਼ਾਨ ਇਸ ਸਾਈਡ ਲਗਾ ਲੈਣਾ ਵਾ ਲੰਬਾਈ ਦਾ। ਇਹਨਾਂ ਨਿਸ਼ਾਨਾਂ ਨੂੰ ਬਿਲਕੁਲ ਸਿੱਧਾ ਕਰ ਦੇਣਾ ਵਾ। ਇਸ ਤੋਂ ਬਾਅਦ ਦੋ ਇੰਚ ਆਪਾਂ ਉੱਪਰ ਲਵਾਂਗੇ ਫੋਲਡਿੰਗ ਵਾਸਤੇ, ਇਲਾਸਟਿਕ ਵਾਸਤੇ। ਇਸ ਨਿਸ਼ਾਨ ਨੂੰ ਵੀ ਆਪਾਂ ਬਿਲਕੁਲ ਸਿੱਧਾ ਕਰ ਦਾਂਗੇ। ਇਸ ਤੋਂ ਬਾਅਦ ਹੁਣ ਆਪਾਂ ਇੱਥੇ ਲਵਾਂਗੇ ਹਿੱਪ ਦਾ ਚੌਥਾ, ਸਾਢੇ ਤਿੰਨ ਇੰਚ ਵਿੱਚ ਪਲੱਸ ਕਰਨਾ ਵਾ। ਇੱਕ ਇੰਚ ਆਪਣਾ ਸਿਲਾਈ ਚ ਆ ਜਾਊਗਾ, ਢਾਈ ਇੰਚ ਵੱਧ। ਇੱਥੋਂ ਵੀ ਸਾਢੇ ਤੇਰਾਂ ਲੈਣਾ ਵਾ। ਇਹ ਨਿਸ਼ਾਨ ਨੂੰ ਬਿਲਕੁਲ ਸਿੱਧਾ ਕਰ ਦੇਣਾ। ਬਾਰਾਂ ਇੰਚ ਆਪਾਂ ਆਸਣ ਪਾਇਆ ਇਹਦਾ, ਢਾਈ ਇੰਚ ਦਾ ਨਿਸ਼ਾਨ ਆਪਾਂ ਇੱਥੋਂ ਲਾਵਾਂਗੇ। ਇੱਥੋਂ ਆਪਾਂ ਜਿੰਨਾ ਕਸਟਮਰ ਦਾ ਪੌਂਚਾ ਤਿਆਰ ਕਰਨਾ, ਆਪਾਂ ਓਨਾ ਨਿਸ਼ਾਨ ਲਾ ਲਾਂਗੇ। ਇਸ ਤੋਂ ਬਾਅਦ ਆਪਾਂ ਕਰਵ ਸਕੇਲ ਨਾਲ ਇਹਨੂੰ ਸ਼ੇਪ ਦੇ ਦਾਂਗੇ। ਇੱਥੋਂ ਆਪਾਂ ਗੁਲਾਈ ਦੇਵਾਂਗੇ, ਡੇਢ ਇੰਚ ਦਾ ਰੱਖ ਕੇ ਫਰਕ, ਫਿਰ ਆਪਾਂ ਗੁਲਾਈ ਦੇਵਾਂਗੇ। ਜ਼ਿਆਦਾ ਡੀਪ ਗੁਲਾਈ ਨਹੀਂ ਦੇਣੀ। ਫਿਰ ਆਪਾਂ ਕਰ ਦਾਂਗੇ ਇਸ ਦੀ ਕਟਿੰਗ। ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਲੱਗੀ। ਜੇ ਵਧੀਆ ਲੱਗੀ, ਆਪਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਆਪਾਂ ਪੱਲੇ ਦੇ ਕੱਪੜੇ ਦੇ ਉੱਪਰ ਫਰੰਟ ਪੱਲਾ ਵਿਛਾ ਲਿਆ। ਇਸ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ ਢਾਈ ਇੰਚ ਦਾ ਨਿਸ਼ਾਨ, ਇੱਕ ਇੱਥੇ ਲਾਵਾਂਗੇ, ਢਾਈ ਇੰਚ ਦਾ ਹੀ ਆਪਾਂ ਇੱਥੇ ਲਾਵਾਂਗੇ, ਡੇਢ ਇੰਚ ਦਾ ਨਿਸ਼ਾਨ ਆਪਾਂ ਇੱਥੋਂ ਲਾਵਾਂਗੇ। ਆਪਾਂ ਇੱਥੋਂ ਕਰਵ ਸਕੇਲ ਨਾਲ ਇਹ ਨਿਸ਼ਾਨ ਨੂੰ ਬਿਲਕੁਲ ਸਹੀ ਤਰੀਕੇ ਨਾਲ ਲਗਾ ਲਾਂਗੇ। ਇਸ ਤੋਂ ਬਾਅਦ ਵਿੱਚ ਆਪਾਂ ਜੋ ਢਾਈ ਇੰਚ ਦਾ ਨਿਸ਼ਾਨ ਲਾਇਆ ਤੇ ਉੱਥੋਂ ਜੋ ਆਪਣੇ ਫਰੰਟ ਪੱਲੇ ਦੀ ਆਸਣ ਦੀ ਕਟਾਈ, ਉੱਥੋਂ ਤੱਕ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ। ਇੱਥੋਂ ਵੀ ਆਪਾਂ ਗੁਲਾਈ ਪਾ ਦਾਂਗੇ। ਗੁਲਾਈ ਸੈਂਟਰ ਚੋਂ ਡੇਢ ਇੰਚ ਦਾ ਫਰਕ ਤੇ ਪਾਵਾਂਗੇ ਆਪਾਂ। ਇੱਥੋਂ ਆਪਾਂ ਡੇਢ ਇੰਚ ਉੱਪਰ ਕਰਾਂਗੇ। ਆਸਣ ਵਾਲੀ ਸਾਈਡ ਤੋਂ ਡੇਢ ਇੰਚ ਆਪਾਂ ਲੈਣਾ ਉੱਪਰ ਨੂੰ ਤੇ ਇੱਦਾਂ ਆਪਾਂ ਸਕੇਲ ਰੱਖ ਕੇ ਇਹਦਾ ਨਿਸ਼ਾਨ ਲਾ ਦਾਂਗੇ। ਹੁਣ ਆਪਾਂ ਕਰ ਦਾਂਗੇ ਜੀ ਇਸ ਦੀ ਕਟਿੰਗ। ਇਹ ਸੀ ਜੀ ਲੂਜ ਪਲਾਜੋ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਕਮੈਂਟ, ਲਾਈਕ, ਸ਼ੇਅਰ ਕਰਿਓ ਐਂਡ ਚੈਨਲ ਸਬਸਕ੍ਰਾਈਬ ਕਰਿਓ। ਵੀਡੀਓ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਦੀ ਲੱਗੀ। ਫਿਰ ਇਸੇ ਤਰ੍ਹਾਂ ਆਪਾਂ ਹੋਰ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਇਹਦੀ ਕਰ ਦਿਆਂਗੇ ਜੀ ਕਟਿੰਗ। ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ ਲੂਜ਼ ਪਲਾਜ਼ੋ ਕਟਿੰਗ ਕਰਨ ਦਾ। Thank you ਜੀ, ਸਤਿ ਸ਼੍ਰੀ ਅਕਾਲ।